ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਕਢਾਈ ਕਰਨੀ ਦੱਸਦੇ ਹਾਂ। ਦੇਖੋ, ਅਸੀਂ ਸਕੀਵੀ ਦੇ ਉੱਤੇ ਕਢਾਈ ਕੀਤੀ ਹੈ। ਇਹ ਬਾਂਹ ਹੈ ਅਤੇ ਬਾਂਹ ਦੇ ਉੱਤੇ ਕਢਾਈ ਕੀਤੀ ਹੈ ਦੇਖੋ। ਅਤੇ ਤੁਸੀਂ ਵੀ ਸਾਥੋਂ ਬਣਵਾ ਸਕਦੇ ਹੋ, ਔਡਰ ਕਰ ਸਕਦੇ ਹੋ ਸਾਨੂੰ ਸਕੀਵੀ ਬਲਾਊਜ਼ ਦਾ ਅਤੇ ਪੇਂਟ ਵਾਲੇ ਸੂਟਾਂ ਦਾ ਅਤੇ ਕਢਾਈ ਵਾਲੇ ਸੂਟਾਂ ਦਾ ਵੀ ਔਡਰ ਕਰ ਸਕਦੇ ਹੋ। ਦੇਖੋ, ਇੱਕ ਅਸੀਂ ਰੈੱਡ ਕਲਰ ਪਾਇਆ, ਇੱਕ ਅਸੀਂ ਸਰਦਈ ਪਾਇਆ ਅਤੇ ਆਪਾਂ ਪੱਛਮ ਨਾਲ ਹੀ ਕਢਾਈ ਕੀਤੀ ਹੈ, ਕਿਉਂਕਿ ਰੀਲ ਦਾ ਤਾਂ ਕਲਰ ਉੱਘਰ ਜਾਂਦਾ ਅਤੇ ਫਿਰ ਉਹ ਦੂਜੇ 'ਤੇ ਚੜ੍ਹ ਜਾਂਦਾ। ਦੇਖੋ, ਅਤੇ ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਕਰਨੀ ਕਢਾਈ। ਅਤੇ ਇੱਧਰ ਅਸੀਂ ਸਕੀਵੀ ਦੇ ਪਾਸੇ 'ਤੇ ਵੀ ਕਰੀ ਬੈਠੇ ਦੇਖੋ। ਅਤੇ ਆਪਾਂ ਰੈੱਡ ਧਾਗਾ ਪਾਇਆ ਦੇਖੋ, ਅਤੇ ਆਪਾਂ ਸੂਈ ਲਈ ਹੈ। ਆਪਾਂ ਬਾਹਲੀ ਲੰਬੀ ਵੀਡੀਓ ਨਹੀਂ ਬਣਾਉਂਦੇ, ਤੁਸੀਂ ਥੱਲੇ ਗੰਢ ਦੇ ਲੈਣੀ ਹੈ। ਦੇਖੋ, ਇੱਥੇ ਕੱਢ ਲੈਣੀ, ਇਹ ਆਪਾਂ ਥੱਲੇ ਗੰਢ ਦਿੱਤੀ ਹੋਈ ਹੈ। ਇਹ ਜਿਹੜੀ ਜਾਲੀ ਹੈ, ਜਾਲੀ ਤੋਂ ਉੱਤੇ ਕੱਢਣੀ ਆਪਾਂ। ਆ ਵੀ 1, 2, 3, 4 ਜਾਲੀਆਂ ਹੋ ਗਈਆਂ, ਜਾਲੀ ਤੋਂ ਉੱਤੇ ਕੱਢਣੀ ਹੈ ਦੇਖੋ। ਅਤੇ ਇਸ ਇੱਧਰ ਨੂੰ ਨਹੀਂ ਸੂਈ ਭਰਨੀ, ਦੇਖੋ ਆਹ ਸਿੱਧਾ ਜਾਂਦੀ ਹੈ ਲਾਈਨ। ਅਤੇ ਆਪਾਂ ਇੱਧਰ ਜਿੱਥੇ ਆਪਾਂ ਸੂਈ ਕੱਢੀ ਉੱਥੇ ਹੀ ਆਪਾਂ ਦੁਬਾਰੇ ਸੂਈ ਪਾ ਕੇ ਆਪਾਂ ਟੇਢੀ ਦੇਖੋ ਇੱਧਰ। ਅਤੇ ਹੁਣ ਆਪਾਂ ਇਸ ਤਰ੍ਹਾਂ, ਅਤੇ ਹੁਣ ਆਪਾਂ ਮੂਹਰ ਦੀ ਦੇਖੋ ਇੱਥੋਂ ਦੀ ਕੱਢ ਲੈਣੀ। ਮੈਂ ਨਾ ਬੁਖਾਰ ਵਾਲਿਆਂ ਨੂੰ ਹੋਇਆ ਬਸ, ਸਰੀਰ ਠੀਕ ਨਹੀਂ ਹੈ, 2-3 ਦਿਨ ਹੋ ਗਏ, ਤਾਂ ਕਰਕੇ ਅਸੀਂ ਵੀਡੀਓ ਨਹੀਂ ਬਣਾਈ ਗੀ। ਇਹਦੀ ਫਿਰ ਫੱਕ ਵੀ ਚੜ੍ਹਦੀ ਹੈ ਨਾ। ਹੁਣ ਆਪਾਂ ਇੱਥੋਂ ਅੰਦਰ ਦੀ ਦੇਖੋ ਇਸ ਤਰ੍ਹਾਂ। ਅਸੀਂ ਇੱਕ ਹੀ ਬਣਾਉਣਾ ਦੱਸਾਂਗੇ, ਬਾਹਲੇ ਨਹੀਂ ਦੱਸਦੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਊ ਕਿਤੇ। ਜੇ ਕਿਸੇ ਨੂੰ ਨਾ ਸਮਝ ਆਈ ਦੁਬਾਰਾ ਅਸੀਂ ਦੱਸ ਫਿਰ ਵੀਡੀਓ ਬਣਾ ਦਿਆਂਗੇ। ਹੁਣ ਆਪਾਂ ਆਹ ਸਰਦਈ ਧਾਗਾ ਪਾਇਆ ਦੇਖੋ, ਇਹਦੇ ਵੀ ਕੱਢ ਦਿੱਤੀ ਆਪਾਂ। ਅਤੇ ਹੁਣ ਆਪਾਂ ਇੱਥੇ ਜਿੱਥੇ ਆਪਾਂ ਰੈੱਡ ਕਲਰ ਕੱਢਿਆ ਸੀ, ਜਿੱਥੇ ਆਪਾਂ ਰੈੱਡ ਕਲਰ ਕੱਢਿਆ ਸੀ ਉੱਥੇ ਆਪਾਂ ਕੱਢ ਲੈਣੀ ਹੈ।
ਤੇ ਹੁਣ ਆਪਾਂ ਇੱਥੇ ਹੀ ਦੁਬਾਰੇ ਭਰਨਾ, ਸੂਈ ਕੱਢਣੀ ਹੈ। ਤੇ ਹੁਣ ਆਪਾਂ ਇੱਧਰ ਤੁਹਾਨੂੰ ਸਮਝ ਆਈ ਗਈ ਹੋਣੀ, ਜੇ ਨਾ ਆਈ ਤਾਂ ਫਿਰ ਸਾਨੂੰ ਪੁੱਛ ਸਕਦੇ। ਨਾ ਤਾਂ ਬਾਹਲਾ ਕੱਸਣਾ ਤੇ ਨਾ ਹੀ ਢਿੱਲਾ ਛੱਡਣਾ ਵਾ। ਤੁਸੀਂ ਗਿਣ ਕੇ ਵੀ ਭਰ ਸਕਦੇ ਹੋ ਤੋਪਾ, ਮੈਂ ਤਾਂ ਊਈਂ ਤੱਕੋ ਸੇਧ ਹੀ ਬਣਾ ਲੈਂਦੀ ਹਾਂ। ਦੇਖੋ, ਇਸ ਤਰ੍ਹਾਂ ਬਣੂਗੀ। ਪਿੱਛੇ ਆਪਾਂ ਗੰਢ ਦੇ ਦੇਣੀ ਹੈ ਇਹਨਾਂ ਦੀ, ਦੋਨਾਂ ਦੀ ਗੰਢ ਦੇ ਦੇਣੀ ਹੈ ਇਹਨਾਂ ਧਾਗਿਆਂ ਦੀ। ਆਪਾਂ ਗਾਂਹ ਨਹੀਂ ਕੱਢਣਾ ਫਿਰ, ਹੈ ਨਾ। ਇੱਥੇ ਧਾਗੇ ਜਿਹੇ ਬਣ ਜਾਂਦੇ ਆ, ਜਦੋਂ ਪਾਉਂਦੇ ਹਾਂ ਆਪਾਂ ਫਿਰ ਵਿੱਚ ਅੜਦੀਆਂ ਰਹਿੰਦੀਆਂ ਉਂਗਲਾਂ। ਅਤੇ ਆਪਾਂ ਇੱਥੋਂ ਦੁਬਾਰਾ ਹੀ ਸ਼ੁਰੂ ਕਰਾਂਗੇ, ਠੀਕ ਹੈ। ਅਤੇ ਹੁਣ ਅੱਜ ਤਾਂ ਅਸੀਂ ਛੋਟੀ ਵੀਡੀਓ ਬਣਾਵਾਂਗੇ, ਫਿਰ ਬਾਹਲੀ ਲੰਮੀ ਵੀਡੀਓ ਹੋ ਜਾਊਗੀ। ਅਤੇ ਜੇ ਤੁਹਾਨੂੰ ਨਾ ਸਮਝ ਆਈ ਤਾਂ ਫਿਰ ਦੁਬਾਰਾ ਪੁੱਛ ਸਕਦੇ। ਦੇਖੋ, ਇੱਥੋਂ ਆਪਾਂ ਕੱਢਣੀ ਹੈ ਇਹਦੇ ਵਿੱਚ ਦੀ, ਇੱਥੋਂ ਅਤੇ ਇੱਥੋਂ ਆਪਾਂ ਐਂ ਤੁਸੀਂ ਗਿਣ ਕੇ ਵੀ ਕੱਢ ਸਕਦੇ ਹੋ ਅਤੇ ਤੁਸੀਂ ਊਂ ਵੀ। ਦੇਖੋ, ਟੇਢਾ ਕੱਢਣਾ ਹੈ, ਸਿੱਧਾ ਨਹੀਂ ਕੱਢਣਾ। ਦੇਖੋ, ਇਸ ਤਰ੍ਹਾਂ ਇੱਧਰ ਨੂੰ ਟੇਢਾ ਕੱਢਣਾ ਸੂਈ ਨੂੰ। ਅਤੇ ਤੁਸੀਂ ਗਿਣ ਵੀ ਲਓ ਇੱਥੋਂ ਕਿੰਨੇ ਘਰ ਹੋ ਗਏ ਜਾਲੀਆਂ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਨੂੰ ਵੱਧ ਤੋਂ ਵੱਧ ਸਕੀਵੀ ਬਲਾਊਜ਼ ਦੇ ਆਰਡਰ ਕਰੋ, ਸੂਟ ਪੇਂਟ ਦੇ, ਕਢਾਈ ਵਾਲੇ ਸੂਟਾਂ ਦੇ ਆਰਡਰ ਕਰੋ। ਦੇਖੋ, ਜੇ ਤੁਹਾਨੂੰ ਪਸੰਦ ਆਈ ਤਾਂ ਕਮੈਂਟ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।